ਹੈਲੋ एवਰੀਵਨ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। Study circle 07 online platform ਤੇ ਸਭ ਦਾ ਸਵਾਗਤ ਕੀਤਾ ਜਾਂਦਾ। ਹਾਂਜੀ ਸਟੂਡੈਂਟਸ, ਅੱਜ ਦੀ ਕਲਾਸ ਆਪਣੀ ਪ੍ਰੀਵੀਅਸ ਈਅਰ ਪੇਪਰ ਦੀ ਰਹੂਗੀ, ਜਿਵੇਂ ਕਿ senior assistant labour inspector, Punjab Police sub inspector, excise inspector, all exam Punjab ਦੇ। ਅੱਜ ਦੀ ਕਲਾਸ ਬਹੁਤ ਹੀ ਮਹੱਤਵਪੂਰਨ ਰਹਿਣ ਵਾਲੀ ਆ। ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਆਪਾਂ ਇਸ ਚੈਨਲ ਦੇ ਉੱਤੇ ਪੰਜਾਬ ਪੁਲਿਸ ਲੇਬਰ ਇੰਸਪੈਕਟਰ ਸਾਰੇ ਐਗਜ਼ਾਮ ਦੀ, ਯਾਨੀ ਕਿ ਆਲ ਐਗਜ਼ਾਮ ਪੰਜਾਬ ਸਾਰਿਆਂ ਦੀ ਪ੍ਰੀਪਰੇਸ਼ਨ ਕਰਵਾ ਰਹੇ ਹਾਂ। ਆਪਣਾ WhatsApp number ਆ 89300 ਪੂਰਾ 22749। ਜੇ ਤੁਸੀਂ Telegram link ਨਾਲ ਜੁੜਨਾ ਚਾਹੁੰਦੇ ਹੋ ਜਾਂ ਆਪਣੇ Telegram group ਨਾਲ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ Telegram link ਮਿਲ ਜੂਗਾ ਤੇ WhatsApp ਦਾ ਲਿੰਕ ਵੀ ਮਿਲ ਜੂਗਾ। ਠੀਕ ਹੈ ਸਟੂਡੈਂਟਸ, ਉੱਥੋਂ ਤੁਸੀਂ ਆਪਣੇ Telegram link ਨਾਲ ਵੀ ਜੁੜ ਸਕਦੇ ਹੋ ਤੇ WhatsApp group ਨਾਲ ਵੀ ਜੁੜ ਸਕਦੇ ਹੋ। ਤੇ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਅੱਜ ਦੀ ਕਲਾਸ ਸਟਾਰਟ। ਸਾਰਿਆਂ ਨੇ ਕੀ ਕਰਨਾਗਾ, ਇੱਕ ਕਾਪੀ ਲੈ ਲੈਣੀ ਆ। ਕਾਪੀ ਤੇ ਜਿਵੇਂ ਕਿ ਆਪਾਂ ਕੁਐਸਚਨ ਕਰਵਾ ਰਹੇ ਹਾਂ, ਇੱਕ ਤੋਂ ਲੈ ਕੇ ਜਿੰਨੇ ਵੀ ਆਪਾਂ ਕੁਐਸਚਨ ਕਰਵਾਵਾਂਗੇ ਅੱਜ, ਘੱਟ ਤੋਂ ਘੱਟ 40 ਤੋਂ 50 ਦੇ ਵਿੱਚ ਵਿੱਚ ਕੁਐਸਚਨ ਰਹਿਣਗੇ। ਤੁਸੀਂ ਨੰਬਰ ਪਾ ਲੈਣੇ ਆ। ਮੈਂ ਤੁਹਾਨੂੰ ਸਿਰਫ 5 ਸੈਕਿੰਡ ਦਾ ਟਾਈਮ ਦੇਵਾਂਗਾ। 5 ਸੈਕਿੰਡ ਦੇ ਵਿੱਚ ਤੁਸੀਂ ਆਪਣਾ ਆਨਸਰ ਟਿਕ ਕਰ ਲੈਣਾਗਾ। ਤਾਂ ਲਾਸਟ ਤੇ ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਕਿੰਨੇ ਕੁਐਸਚਨ ਸਹੀ ਨੇ ਜਾਂ ਕਿੰਨੇ ਗਲਤ ਨੇ। ਠੀਕ ਹੈ ਸਟੂਡੈਂਟਸ, ਬਹੁਤ ਹੀ ਵਧੀਆ ਗਾ। ਤੁਹਾਨੂੰ ਇਸ ਨਾਲ ਕੀ ਫਾਇਦਾ ਹੋਊਗਾ? ਤੁਹਾਨੂੰ ਐਵੇਂ ਕਰਨ ਨਾਲ ਆਪਣੇ ਲੈਵਲ ਦਾ ਪਤਾ ਲੱਗੂ ਕਿ ਅਸੀਂ ਕਿੰਨੇ ਕੁ ਪਾਣੀ 'ਚ ਹਾਂ ਜਾਂ ਕਿੰਨੇ ਕੁ ਸਾਡੀ ਤਿਆਰੀ ਹੋ ਗਈ, ਕਿੰਨੀ ਕੁ ਨਹੀਂ ਹੋਈ। ਠੀਕ ਹੈ ਸਟੂਡੈਂਟਸ, ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਆਪਾਂ ਅੱਜ ਦੀ ਕਲਾਸ ਸਟਾਰਟ। ਇਹ ਆਪਣਾ WhatsApp number ਹੈ ਬਈ 8930022749। Telegram link ਹੈ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਹਾਂਜੀ, ਆਪਾਂ ਕਰਦੇ ਹਾਂ ਅੱਜ ਦੀ ਕਲਾਸ ਸਟਾਰਟ। ਤਾਂ ਪਹਿਲਾ ਕੁਐਸਚਨ ਦੇਖੋ, ਭਾਰਤੀ ਸੰਵਿਧਾਨ ਦੇ ਆਰਟੀਕਲ 11 ਦੇ ਤਹਿਤ ਹੇਠ ਦਿੱਤਿਆਂ ਵਿੱਚੋਂ ਨਾਗਰਿਕਤਾ ਦੀ ਪ੍ਰਾਪਤੀ, ਸਮਾਪਤੀ ਅਤੇ ਨਾਗਰਿਕਤਾ ਨਾਲ ਸੰਬੰਧ ਹੋਰ ਸਾਰੇ ਮਾਮਲਿਆਂ ਦੇ ਸੰਬੰਧ ਵਿੱਚ ਕੋਈ ਪ੍ਰਬੰਧ ਕਰਨ ਦਾ ਅਧਿਕਾਰ ਕਿਹਨੂੰ ਹੈ? ਕਿਹਨੂੰ ਹੈ ਵੀ? ਕੇਂਦਰ ਸੁਰੱਖਿਆ ਮੰਤਰਾਲਿਆ ਨੂੰ ਆ, ਭਾਰਤ ਦਾ ਚੋਣ ਕਮਿਸ਼ਨ ਹੈ, ਭਾਰਤ ਦਾ ਸੁਪਰੀਮ ਕੋਰਟ ਆ ਜਾਂ ਭਾਰਤ ਦਾ ਸੰਸਦ ਹੈ? ਤਾਂ ਇਹਦਾ ਰਾਈਟ ਆਨਸਰ ਕੀ ਰਹਿਣ ਵਾਲਾ ਹੈਗਾ? 5 ਸੈਕਿੰਡ ਦਾ ਟਾਈਮ ਆ, ਸਾਰੇ ਜਣੇ ਟਿਕ ਕਰੋ। ਤਾਂ ਇਸ ਦਾ ਰਾਈਟ ਆਨਸਰ ਕੀ ਆਊਗਾ? ਭਾਰਤ ਦਾ ਸੰਸਦ। ਰਾਈਟ ਆਨਸਰ ਡੀ, ਭਾਰਤ ਦਾ ਸੰਸਦ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਜੇ ਆਪਾਂ ਆਰਟੀਕਲ 11 ਦੇ ਨਾਲ ਆਪਾਂ ਕੀ ਕੀ ਕਰ ਸਕਦੇ ਹਾਂ? ਇਹਦੇ ਨਾਲ ਨਾਗਰਿਕਤਾ, ਜੋ ਕਿ ਨਾਗਰਿਕਤਾ ਦੇ ਨਾਲ ਜਿੰਨੇ ਵੀ ਸੰਬੰਧਿਤ ਕਾਨੂੰਨ ਆ, ਉਹ ਆਰਟੀਕਲ 11 ਦੇ ਤਹਿਤ ਸੰਸਦ ਬਣਾਉਂਦੀ ਹੈ। ਤੇ ਇਹਦੇ ਨਾਲ ਮਿਲਦਾ ਜੁਲਦਾ ਮਾਮਲਾ ਹੋਇਆ ਸੀ 31 ਮਈ 1968 ਨੂੰ। ਕਦੋਂ ਹੋਇਆ ਸੀਗਾ? 31 ਮਈ 1968 ਨੂੰ ਹੋਇਆ ਸੀਗਾ। ਤੇ ਇਹ ਕਿਹੜਾ ਮਾਮਲਾ ਸੀਗਾ? ਇਹ ਬੇਗਮ ਅਫਤਾਬ ਜਮਾਨੀ ਬਨਾਮ ਲਾਲ ਚੰਦ ਖੰਨਾ, 31 ਮਈ 1968 ਨੂੰ ਇਹਦੇ ਨਾਲ ਮਿਲਦਾ ਜੁਲਦਾ ਮਾਮਲਾ ਸੀ ਇਹ ਆਰਟੀਕਲ 11 ਦੇ ਤਹਿਤ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਭਾਰਤ ਵਿੱਚ ਹਰੀ ਕ੍ਰਾਂਤੀ ਦੇ ਪਹਿਲੇ ਪੜਾਅ ਦੀ ਮਿਆਦ ਕੀ ਸੀਗੀ? 1985 ਤੋਂ 1990, 1965 ਤੋਂ 1975, 1980 ਤੋਂ 1985 ਜਾਂ 1950 ਤੋਂ 1960? ਤਾਂ ਇਹਦੇ ਨਾਲ ਜੇ ਆਪਾਂ ਸ਼ੁਰੂਆਤ ਦੀ ਗੱਲ ਕਰੀਏ ਤਾਂ ਕਦੋਂ ਹੋਇਆ ਸੀ? ਉਹ ਤਾਂ ਸ਼ੁਰੂਆਤ ਉਹ ਤਾਂ ਹੋਇਆ ਸੀ 1965 ਤੋਂ ਲੈ ਕੇ 1968 ਵਿੱਚ। ਜੇ ਆਪਾਂ ਪਹਿਲੇ ਪੜਾਅ ਦੀ ਗੱਲ ਕਰਾਂਗੇ ਤਾਂ ਇਸ ਦਾ ਰਾਈਟ ਆਨਸਰ ਕੀ ਰਹਿਣ ਵਾਲਾ ਹੈਗਾ? ਰਾਈਟ ਆਨਸਰ ਬੀ, 1965 ਤੋਂ 1975 ਇਸ ਦਾ ਰਾਈਟ ਆਨਸਰ ਰਹੂਗਾ, 1965 ਤੋਂ 1975। ਤਾਂ ਜੇ ਆਪਾਂ ਇਹਦੇ ਜਨਕ ਦੀ ਗੱਲ ਕਰੀਏ, ਹਰਿਤ ਕ੍ਰਾਂਤੀ ਦਾ ਜਨਕ ਕੌਣ ਸੀਗਾ? ਤਾਂ ਕਿਹੜਾ ਸੀਗਾ? MS Swaminathan ਨੂੰ ਮੰਨਿਆ ਜਾਂਦਾ ਗਾ। ਤੇ ਇਹ 1970 ਵਿੱਚ ਜੋ ਕਿ ਵਿਸ਼ਵ ਹਰਿਤ ਕ੍ਰਾਂਤੀ ਦਾ ਜਨਕ ਮੰਨਿਆ ਜਾਂਦਾ ਨਾਰਮਨ ਬੋਰਲੌਗ ਨੂੰ, ਜੋ ਕਿ 1970 ਦੇ ਵਿੱਚ ਨੋਬਲ ਪੁਰਸਕਾਰ ਵੀ ਦਿੱਤਾ ਗਿਆ ਹੈ। ਕਿਹਨੂੰ ਦਿੱਤਾ ਗਿਆ ਹੈ? ਨਾਰਮਨ ਬੋਰਲੌਗ ਨੂੰ। ਉਹ ਜੇ ਵਿਸ਼ਵ ਦੀ ਗੱਲ ਆ ਜੇ ਤਾਂ ਨਾਰਮਨ ਬੋਰਲੌਗ ਆਊਗਾ, ਜੇ ਭਾਰਤ ਦੀ ਗੱਲ ਆ ਜੇ ਤਾਂ MS Swaminathan. ਤੇ ਕਦੋਂ ਸਟਾਰਟ ਹੋਈ ਸੀ ਹਰਿਤ ਕ੍ਰਾਂਤੀ? 1965, 1965 ਤੋਂ 1968 ਦੇ ਵਿੱਚ ਸਟਾਰਟ ਹੋ ਗਈ ਸੀ ਤੇ ਪਹਿਲੇ ਪੜਾਅ 1965 ਤੋਂ 1975। ਨੈਕਸਟ ਕੁਐਸਚਨ ਦੀ ਗੱਲ ਕਰੀਏ ਆਪਾਂ, ਹੇਠ ਦਿੱਤਿਆਂ ਵਿੱਚੋਂ ਕਿਹੜੇ ਦੇਸ਼ ਵਿੱਚ ਭਾਰਤੀ ਮਜ਼ਦੂਰ ਪਹਿਲ ਸਮੂਹ ਪ੍ਰਵਾਸ ਕੀਤਾ ਸੀ? ਪਹਿਲ ਸਮੂਹ ਪ੍ਰਵਾਸ ਕੀਤਾ ਸੀ ਮੈਡਾਗਾਸਕਰ, ਮਲੇਸ਼ੀਆ, ਮੌਰੀਸ਼ਸ, ਸ਼੍ਰੀਲੰਕਾ। ਜੋ ਕਿ ਸਟੂਡੈਂਟਸ ਆਪਾਂ ਇਹ ਕੁਐਸਚਨ ਕਰ ਰਹੇ ਹਾਂ, ਇਹ ਪ੍ਰੀਵੀਅਸ ਈਅਰ ਪੇਪਰ ਨੇ ਸਾਰੇ, ਇਹ ਪੁਰਾਣੇ ਪੇਪਰਾਂ ਦੇ ਵਿੱਚੋਂ ਹੀ ਲਏ ਗਏ ਕੁਐਸਚਨ ਨੇ। ਤਾਂ ਰਾਈਟ ਆਨਸਰ ਕਰੋ ਟਿਕ, 5 ਸੈਕਿੰਡ ਦਾ ਟਾਈਮ ਆ। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਕੀ ਰਹਿਣ ਵਾਲਾ ਗਾ? ਰਾਈਟ ਆਨਸਰ ਥਰਡ, ਯਾਨੀ ਕਿ ਮੌਰੀਸ਼ਸ। ਹੇਠ ਦਿੱਤਿਆਂ ਵਿੱਚੋਂ ਕਿਹੜੇ ਦੇਸ਼ ਵਿੱਚ ਭਾਰਤੀ ਮਜ਼ਦੂਰਾਂ ਦਾ ਪਹਿਲਾ ਸਮੂਹ ਪ੍ਰਵਾਸ ਕੀਤਾ ਸੀ? ਤਾਂ ਮੌਰੀਸ਼ਸ ਦੇ ਵਿੱਚ ਪਹਿਲਾ ਸਮੂਹ ਪ੍ਰਵਾਸ ਕੀਤਾ ਸੀਗਾ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਭਾਰਤ ਦੇ ਪੂਰਬੀ ਤੱਟ ਉੱਤੇ ਦਰਿਆ ਤੇ ਡੇਲਟਾ ਵਿੱਚ ਕਿਸ ਕਿਸਮ ਦਾ ਜੰਗਲ ਪਾਇਆ ਜਾਂਦਾ? ਜੇ ਆਪਾਂ ਪੂਰਬੀ ਤੱਟ ਮੈਦਾਨਾਂ ਦੀ ਗੱਲ ਕਰੀਏ ਤਾਂ ਇਹ ਕਿੱਥੇ ਹੈ? ਇਹ ਆ ਬੰਗਾਲ ਦੀ ਖਾੜੀ ਦੇ ਵਿੱਚ ਫੈਲੇ ਹੋਏ ਹੈ। ਤਾਂ ਇਹ ਤਮਿਲਨਾਡੂ ਤੋਂ ਲੈ ਕੇ ਪੱਛਮੀ ਬੰਗਾਲ ਤੱਕ 120 ਕਿਲੋਮੀਟਰ ਦੀ ਔਸਤ ਉਚਾਈ ਤੱਕ ਫੈਲਿਆ ਹੋਇਆ ਹੈਗਾ। ਤਾਂ ਇਸ ਦਾ ਰਾਈਟ ਆਨਸਰ ਕੀ ਆਊਗਾ? 5 ਸੈਕਿੰਡ ਦਾ ਟਾਈਮ ਆ। ਤਾਂ 4 ਦਾ ਰਾਈਟ ਆਨਸਰ ਕੀ ਆਊਗਾ? ਸਦਾਬਹਾਰ। ਰਾਈਟ ਆਨਸਰ 2, ਸਦਾਬਹਾਰ। ਫਿਫਥ ਕੁਐਸਚਨ ਦੀ ਗੱਲ ਕਰਦੇ ਹਾਂ, ਸੁਤੰਤਰਤਾ ਸੈਨਾਨੀ ਸ਼ਹੀਦ ਸੁਖਦੇਵ ਥਾਪਰ ਦਾ ਜੱਦੀ ਘਰ ਕਿੱਥੇ ਸਥਿਤ ਹੈ? ਅੰਮ੍ਰਿਤਸਰ, ਕਪੂਰਥਲਾ, ਲੁਧਿਆਣਾ ਜਾਂ ਬਠਿੰਡਾ?
ਤਾਂ ਰਾਈਟ ਆਨਸਰ ਕੀ ਆਊਗਾ? ਲੁਧਿਆਣਾ। ਸੁਖਦੇਵ ਥਾਪਰ ਦਾ ਜੱਦੀ ਘਰ ਕਿੱਥੇ ਸਥਿਤ ਹੈ? ਤਾਂ ਰਾਈਟ ਆਨਸਰ ਲੁਧਿਆਣਾ ਸਥਿਤ ਹੈ। ਸੁਖਦੇਵ ਥਾਪਰ ਕੌਣ ਸੀ? ਸੁਖਦੇਵ ਥਾਪਰ ਦਾ ਜਨਮ ਹੋਇਆ ਸੀ 15 ਮਈ 1907 ਨੂੰ ਤੇ ਮ੍ਰਿਤੂ ਕਦੋਂ ਹੋਈ ਸੀ ਜਾਂ ਸ਼ਹੀਦ ਕਦੋਂ ਹੋਈ ਸੀ? ਤਾਂ ਇਹ ਹੋਇਆ ਸੀ 23 ਮਾਰਚ 1931 ਨੂੰ ਸੁਖਦੇਵ ਥਾਪਰ। ਇਹ ਕੌਣ ਸੀ? ਇਹ ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਭਗਤ ਸਿੰਘ, ਸੁਖਦੇਵ, ਚੰਦਰ ਸ਼ੇਖਰ ਇਹ ਸਾਰੇ ਇਕੱਠੇ ਸੀਗੇ। ਤਾਂ ਸੁਖਦੇਵ ਥਾਪਰ 23 ਮਈ 1931 ਨੂੰ ਇਹਨਾਂ ਨੂੰ ਫਾਂਸੀ ਦਿੱਤੀ ਗਈ ਸੀ ਸ਼ਹੀਦ ਭਗਤ ਸਿੰਘ ਦੇ ਨਾਲ। ਇਹ ਇੱਕ ਸੁਤੰਤਰਤਾ ਸੈਨਾਨੀ ਹੀ ਸੀ ਜੋ ਕਿ ਪੰਜਾਬ ਲੁਧਿਆਣੇ ਤੋਂ ਸੀਗਾ। ਨੈਕਸਟ ਗੱਲ ਕਰੀਏ ਆਪਾਂ 6 ਕੁਐਸਚਨ ਦੀ। ਨਵੰਬਰ 1921 ਵਿੱਚ ਪੁਲਾੜ ਵਿੱਚ ਚੱਲਣ ਵਾਲੀ ਪਹਿਲੀ ਚੀਨੀ ਮਹਿਲਾ ਪੁਲਾੜ ਯਾਤਰੀ ਕੌਣ ਸੀ? ਵਾਂਗ ਜੰਪਿੰਗ, ਗੂ ਜਿਊਲੀਅਨ। ਇਹ 2021 ਦਾ ਕੁਐਸਚਨ ਆਇਆ ਸੀ ਕਿਉਂਕਿ 2021 ਦੇ ਵਿੱਚ ਕਰੰਟ ਅਫੇਅਰ ਕੀਤੀ ਮੰਗੀ ਗਈ ਸੀ ਪਿਛਲੇ ਈਅਰ ਦੀ। ਜੋ ਚਿਆਂਗੂ ਜਾਂ ਲੀ ਜਾਊ। ਤਾਂ ਰਾਈਟ ਆਨਸਰ ਕੀ ਆਊਗਾ 6 ਦਾ? First right answer A, Wang Jumping. Next question, Maharaja Ranjit Singh ਹੇਠ ਲਿਖਿਆਂ ਵਿੱਚੋਂ ਕਿਹੜੀ ਮਿਸਲ ਨਾਲ ਸੰਬੰਧਿਤ ਸੀ? ਭੰਗੀ, ਨਕਈ, ਰਾਮਗੜੀਆ, ਸ਼ੁਕਰਚੱਕੀਆ। ਦੇਖੋ ਸਟੂਡੈਂਟਸ, ਇਹ ਆਪਾਂ ਨੂੰ ਪੰਜਾਬ ਬਾਰੇ ਕੁਐਸਚਨ ਆਇਆ ਪੰਜਾਬੀ ਦਾ, ਤਾਂ ਇਹ ਸਾਰੇ ਕਲਾਸ ਮਿਕਸਡ ਕੁਐਸਚਨ ਲੈ ਕੇ ਆਪਾਂ ਲੈ ਕੇ ਆਈ ਸੀ, ਤਾਂ ਤੁਸੀਂ ਧਿਆਨ ਨਾਲ ਕਰਨਾ। ਭੰਗੀ, ਨਕਈ, ਰਾਮਗੜੀਆ, ਸ਼ੁਕਰਚੱਕੀਆ। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਕੀ ਆ? ਸ਼ੁਕਰਚੱਕੀਆ, ਜੋ ਕਿ ਮਹਾਰਾਜਾ ਰਣਜੀਤ ਸਿੰਘ ਸ਼ੁਕਰਚੱਕੀਆ ਮਿਸਲ ਨਾਲ ਸੰਬੰਧਿਤ ਸੀ। ਨੈਕਸਟ ਕੁਐਸਚਨ, ਜਗਰਾਉਂ ਦਾ ਰੋਸ਼ਨੀ ਮੇਲਾ ਕਿਹੜੀ ਦਰਗਾਹ ਤੇ ਲੱਗਦਾ ਹੈ? ਅਬਦੁਲ ਕਾਦਰ ਜਲਾਨੀ, ਸ਼ਾਹ ਹੁਸੈਨ, ਰੋਜ਼ਾ ਸ਼ਰੀਫ, ਅਯੂਬ ਕਦਮ ਖਾਨ। ਜਗਰਾਉਂ ਦਾ ਰੋਸ਼ਨੀ ਮੇਲਾ ਕਦੋਂ ਲੱਗਦਾ ਜਾਂ ਕਿੱਥੇ ਲੱਗਦਾ? ਤਾਂ ਇਹ ਲੱਗਦਾ ਗਾ ਅਬੁਲ ਕਾਦਰ ਜਲਾਨੀ ਦੀ ਦਰਗਾਹ ਤੇ। Right answer first. Next question, right answer first ਆ ਜਗਰਾਉਂ ਦਾ ਰੋਸ਼ਨੀ ਮੇਲਾ। ਸ਼੍ਰੀ ਲਾਲ ਬਹਾਦਰ ਸ਼ਾਸਤਰੀ ਸੰਸਕ੍ਰਿਤ ਵਿਦਿਆਪੀਠ ਹੇਠ ਲਿਖੇ ਸ਼ਹਿਰ ਵਿੱਚੋਂ ਕਿਸ ਵਿੱਚ ਸਥਿਤ ਹੈ? ਤ੍ਰਿਪਤੀ, ਨਵੀਂ ਦਿੱਲੀ, ਵਰਧਾ, ਮੁੰਬਈ। ਰਾਈਟ ਆਨਸਰ ਨਵੀਂ ਦਿੱਲੀ। ਸ਼੍ਰੀ ਲਾਲ ਬਹਾਦਰ ਸ਼ਾਸਤਰੀ ਸੰਸਕ੍ਰਿਤ ਵਿਦਿਆਪੀਠ ਕਿਹੜੇ ਸ਼ਹਿਰ ਵਿੱਚ ਆ? ਨਵੀਂ ਦਿੱਲੀ ਦੇ ਵਿੱਚ ਆ। Right answer second. Next, Ram Tirath ਜਿੱਥੇ ਲਵ ਅਤੇ ਕੁਸ਼ ਦਾ ਜਨਮ ਹੋਇਆ ਸੀ, ਤਾਂ ਕਿੱਥੇ ਆ ਵੀ ਇਹ? ਰੂਪਨਗਰ ਆ, ਹੁਸ਼ਿਆਰਪੁਰ ਆ, ਮੋਹਾਲੀ ਆ ਜਾਂ ਅੰਮ੍ਰਿਤਸਰ ਆ?
ਤੁਹਾਨੂੰ ਥੋੜ੍ਹਾ ਜਿਹਾ ਰਾਮ ਤੀਰਥ ਬਾਰੇ ਦੱਸ ਦਈਏ, ਇਹ ਕਿੱਥੇ ਹੈ? ਇਹ ਅੰਮ੍ਰਿਤਸਰ ਤੋਂ 12 ਕਿਲੋਮੀਟਰ ਦੂਰ ਹੈ, ਯਾਨੀ ਕਿ ਅੰਮ੍ਰਿਤਸਰ ਵਿੱਚ ਹੀ ਪੈਂਦਾ ਗਾ, 12 ਕਿਲੋਮੀਟਰ ਦੂਰ ਹੈ, ਪੱਛਮ ਦੀ ਤਰਫ ਹੈ। ਤਾਂ ਇੱਥੇ ਕੀ ਕੀ ਬਣਿਆ ਹੋਇਆ ਹੈਗਾ ਇਸ ਤੀਰਥ 'ਤੇ? ਇੱਕ ਤਾਂ ਬਾਲਮੀਕ ਆਸ਼ਰਮ ਬਣਿਆ ਹੋਇਆ ਹੈਗਾ, ਦੂਸਰਾ ਮਾਤਾ ਸੀਤਾ ਦੀ ਕੁਟੀਆ ਬਣੀ ਹੋਈ ਆ, ਤੀਸਰੇ ਦੀ ਗੱਲ ਕਰੀਏ ਤਾਂ ਮਾਤਾ ਸੀਤਾ ਦਾ ਕੂਆਂ ਵੀ ਇੱਥੇ, ਅਤੇ ਇੱਕ ਟੈਂਕ ਬਣਿਆ ਹੋਇਆ ਹੈਗਾ, ਯਾਨੀ ਕਿ ਇੱਕ ਵੱਡਾ ਤਲਾਬ ਬਣਿਆ ਹੋਇਆ ਹੈਗਾ। ਇਹਨੂੰ ਕਹਿੰਦੇ ਵੀ ਇਹਨੂੰ ਹਨੂੰਮਾਨ ਨੇ ਖੋਦਿਆ ਗਿਆ ਸੀਗਾ। ਅਤੇ ਹੋਰ ਕੀ ਬਣਿਆ ਹੋਇਆ? ਇੱਕ ਬਾਲਮੀਕ ਦੀ ਮੂਰਤੀ ਬਣੀ ਹੋਈ ਆ, ਜਿਹੜੀ ਕਿ 8 ਫੁੱਟ ਉੱਚੀ ਹੈ ਅਤੇ ਇਹ ਸੋਨੇ ਨਾਲ ਮੜੀ ਹੋਈ ਮੂਰਤੀ ਆ, 800 ਕਿਲੋਗ੍ਰਾਮ ਦੀ ਮੂਰਤੀ ਆ। ਨੈਕਸਟ ਕੁਐਸਚਨ ਦੀ ਗੱਲ ਕਰੀਏ ਆਪਾਂ, ਇਹ ਤਾਂ ਰਾਈਟ ਆਨਸਰ ਅੰਮ੍ਰਿਤਸਰ ਆ ਗਿਆ। ਚਿਪਕੋ ਅੰਦੋਲਨ ਦੀ ਸ਼ੁਰੂਆਤ ਸਾਲ ਕਿਹੜਾ ਸੀ? ਕਹਿਣ ਦਾ ਮਤਲਬ ਵੀ ਚਿਪਕੋ ਅੰਦੋਲਨ ਕਦੋਂ ਸਟਾਰਟ ਹੋਇਆ ਸੀ? 1973, 1986, 1979 ਜਾਂ 1968? 1968, 1979, 1986 ਜਾਂ 1973। ਤਾਂ ਰਾਈਟ ਆਨਸਰ ਕੀ ਆਊਗਾ? ਹਾਂਜੀ, ਰਾਈਟ ਆਨਸਰ ਕਰੋ ਟਿਕ। ਇਸ ਦਾ ਰਾਈਟ ਆਨਸਰ ਆਊਗਾ 1973। ਚਿਪਕੋ ਅੰਦੋਲਨ 1973 ਵਿੱਚ ਸਟਾਰਟ ਹੋਇਆ ਸੀ। ਚਿਪਕੋ ਅੰਦੋਲਨ ਹੈ ਕੀ ਸੀ? ਜੋ ਚਿਪਕੋ ਅੰਦੋਲਨ ਸੀ, ਇਹ ਇੱਕ ਐਨਵਾਇਰਮੈਂਟ ਨਾਲ ਸੰਬੰਧਿਤ ਅੰਦੋਲਨ ਸੀ, ਜੋ ਕਿ 1970 ਦੇ ਵਿੱਚ ਤਾਂ ਉੱਤਰਾਖੰਡ ਦੇ ਵਿੱਚ ਵੀ ਸਟਾਰਟ ਹੋਇਆ ਸੀਗਾ। ਇਹਦੇ ਵਿੱਚ ਕੀ ਕੀਤਾ ਸੀ? ਜੋ ਔਰਤਾਂ ਸੀ ਉਹ ਪੇੜ ਕੱਟਦੇ ਸੀ ਜਦੋਂ, ਇਹਨਾਂ ਨੇ ਪੇੜਾਂ ਨੂੰ ਮਤਲਬ ਕਿ ਗਲੇ ਲੱਗ ਗਈਆਂ ਸੀ ਪੇੜਾਂ ਦੇ, ਤਾਂ ਕਿ ਜੋ ਕਿ ਰਾਜਾ ਸੀ ਉੱਥੋਂ ਦਾ ਵੀ ਉਹ ਪੇੜ ਨੂੰ ਕੱਟੇ ਨਾ, ਇਸ ਕਰਕੇ ਇਹਨੂੰ ਚਿਪਕੋ ਅੰਦੋਲਨ ਕਿਹਾ ਗਿਆ ਹੈਗਾ। ਨੈਕਸਟ ਗੱਲ ਕਰੀਏ ਆਪਾਂ, ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਆ ਰਾਸ਼ਟਰੀ ਅਨੁਸੂਚਿਤ ਜਾਤੀ ਆਯੋਗ ਨਾਲ ਸੰਬੰਧਿਤ ਹੈ? ਆਰਟੀਕਲ 318, 348, 328 ਜਾਂ 338। ਦੁਬਾਰਾ ਦੇਖੋ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਰਾਸ਼ਟਰੀ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ? ਤਾਂ ਕਿਹੜਾ ਅਨੁਛੇਦ ਆ? 338। Right answer 4। Next question, Parasnath ਚੋਟੀ ਕਿੱਥੇ ਸਥਿਤ ਹੈ? ਪਾਰਸਨਾਥ ਚੋਟੀ ਕਿੱਥੇ ਵੀ? ਪਾਰਸਨਾਥ ਚੋਟੀ ਮੇਘਾਲਿਆ ਪਠਾਰ, ਮਾਲਵਾ ਪਠਾਰ, ਬਘੇਲ ਪਠਾਰ, ਛੋਟਾ ਨਾਗਪੁਰ ਪਠਾਰ।
ਤਾਂ ਇਹ ਕਿੱਥੇ ਆ? ਇਹਦਾ ਰਾਈਟ ਆਨਸਰ ਆ 4, ਛੋਟਾ ਨਾਗਪੁਰ ਪਠਾਰ ਇਸ ਦਾ ਰਾਈਟ ਆਨਸਰ ਰਹੂਗਾ। ਹਿਮਾਲਿਆ ਦੀ ਚੋਟੀ ਛੋਟਾ ਨਾਗਪੁਰ ਪਠਾਰ ਦੇ ਵਿੱਚ ਆ। ਨੈਕਸਟ, ਤਖਤ ਏ ਅਕਬਰੀ ਪੰਜਾਬ ਦੇ ਜ਼ਿਲ੍ਹੇ ਵਿੱਚ ਸਥਿਤ ਹੈ। ਤਖਤ ਏ ਅਕਬਰੀ ਕਿੱਥੇ ਹੈ? ਗੁਰਦਾਸਪੁਰ, ਬਠਿੰਡਾ, ਮਾਨਸਾ ਜਾਂ ਤਰਨਤਾਰਨ? ਤਾਂ ਰਾਈਟ ਆਨਸਰ ਕੀ ਆਊਗਾ? Right answer Gurdaspur. ਤਖਤ ਏ ਅਕਬਰੀ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਸਥਿਤ ਹੈ। ਨੈਕਸਟ ਕੁਐਸਚਨ, ਇੱਕ ਗ੍ਰੀਨ ਹਾਊਸ ਗੈਸ ਜੋ ਕਿ ਗਲੋਬਲ ਵਾਰਮਿੰਗ ਦੀ ਸਮੱਸਿਆ ਦਾ ਇੱਕ ਵੱਡਾ ਕਾਰਨ ਹੈ। ਕਾਰਬਨ ਡਾਈਆਕਸਾਈਡ, ਆਕਸੀਜਨ, ਨਾਈਟ੍ਰੋਜਨ ਜਾਂ ਹਾਈਡਰੋਜਨ? ਤਾਂ ਕਿਹੜੀ ਗੈਸ ਆ ਜੋ ਗਲੋਬਲ ਵਾਰਮਿੰਗ ਦੀ ਸਮੱਸਿਆ ਦਾ ਵੱਡਾ ਕਾਰਨ ਹੈ? ਰਾਈਟ ਆਨਸਰ ਕਾਰਬਨ ਡਾਈਆਕਸਾਈਡ, ਜੋ ਕਿ ਗਲੋਬਲ ਵਾਰਮਿੰਗ ਦਾ ਬਹੁਤ ਵੱਡਾ ਕਾਰਨ ਹੈ ਕਾਰਬਨ ਡਾਈਆਕਸਾਈਡ। ਨੈਕਸਟ ਕੁਐਸਚਨ, ਹੇਠ ਦਿੱਤਿਆਂ ਵਿੱਚੋਂ ਕਿਹੜਾ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਨਹੀਂ ਹੈ? ਇਹ ਆਪਣਾ ਕੰਪਿਊਟਰ ਦਾ ਕੁਐਸਚਨ ਆ ਗਿਆ ਵੀ। ਦੱਸੋ, ਹੇਠ ਦਿੱਤਿਆਂ ਵਿੱਚੋਂ ਕਿਹੜਾ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਨਹੀਂ ਹੈ? ਮੀਡੀਅਮ, ਬਿੰਗ, ਕੋਰਾ ਜਾਂ ਟਿਕਟੋਕ? ਤਾਂ ਰਾਈਟ ਆਨਸਰ ਕੀ ਆਊਗਾ? ਬਿੰਗ। ਹੇਠ ਦਿੱਤਿਆਂ ਵਿੱਚੋਂ ਕਿਹੜਾ ਇੱਕ ਸੋਸ਼ਲ ਮੀਡੀਆ ਦਾ ਪਲੇਟਫਾਰਮ ਨਹੀਂ ਹੈ? ਤਾਂ ਬਿੰਗ ਇੱਕ ਇਹੋ ਜਿਹਾ ਉਹ ਆ ਵੀ ਇਹ ਸੋਸ਼ਲ ਮੀਡੀਆ ਦਾ ਐਪ ਨਹੀਂ ਹੈਗਾ, ਬਾਕੀ ਸਾਰੇ ਸੋਸ਼ਲ ਮੀਡੀਆ ਨਾਲ ਸੰਬੰਧਿਤ ਹੈ। ਨੈਕਸਟ ਗੱਲ ਕਰੀਏ, ਹੇਠ ਦਿੱਤਿਆਂ ਵਿੱਚੋਂ ਕਿਹੜੀ ਇੰਟਰਨੈਟ ਤੇ ਸੰਚਾਰ ਸਰਵਿਸ ਹੈ? ਟੈਲਨੈਟ, ਵੈਬ ਸਰਵਿਸ, FTP ਜਾਂ ਗੋਫਰ? ਤਾਂ 17ਵੇਂ ਦਾ ਰਾਈਟ ਆਨਸਰ ਕੀ ਆਊਗਾ? ਟੈਲਨੈਟ। ਹੇਠ ਦਿੱਤਿਆਂ ਵਿੱਚੋਂ ਕਿਹੜੀ ਇੰਟਰਨੈਟ ਤੇ ਸੰਚਾਰ ਸਰਵਿਸ ਹੈ? ਤਾਂ ਟੈਲਨੈਟ ਇੱਕ ਇੰਟਰਨੈਟ ਤੇ ਸੰਚਾਰ ਸਰਵਿਸ ਹੈ। ਮਾਈਕਰੋਸਾਫਟ ਦੁਆਰਾ ਸਾਲ 2015 ਵਿੱਚ ਹੇਠ ਦਿੱਤਿਆਂ ਵਿੱਚੋਂ ਕਿਹੜਾ ਵੈਬ ਬਰਾਊਜ਼ਰ ਸਾਫਟਵੇਅਰ ਲਾਂਚ ਕੀਤਾ ਗਿਆ ਸੀ? ਟਾਈਟਨਰ ਐਕਸਪਲੋਰਰ, ਗੂਗਲ, ਐਜ ਜਾਂ ਓਪੇਰਾ? ਤਾਂ 18 ਦਾ ਰਾਈਟ ਆਨਸਰ ਕੀ ਆਊਗਾ? ਐਜ। ਮਾਈਕਰੋਸਾਫਟ ਦੁਆਰਾ ਸਾਲ 2015 ਵਿੱਚ ਹੇਠ ਦਿੱਤਿਆਂ ਵਿੱਚੋਂ ਕਿਹੜਾ ਵੈਬ ਬਰਾਊਜ਼ਰ ਸਾਫਟਵੇਅਰ ਲਾਂਚ ਕੀਤਾ ਗਿਆ ਸੀ? ਤਾਂ ਐਜ ਸਾਫਟਵੇਅਰ ਸੀ, ਜੋ ਕਿ 2015 ਵਿੱਚ ਲਾਂਚ ਕੀਤਾ ਗਿਆ ਸੀ। ਨੈਕਸਟ, ਭਾਰਤ ਸਰਕਾਰ ਦੁਆਰਾ ਨੈਸ਼ਨਲ ਸਮਾਰਟ ਸਿਟੀਜ਼ ਮਿਸ਼ਨ ਕਿਸ ਸਾਲ ਸ਼ੁਰੂ ਕੀਤਾ ਗਿਆ? 2025 ਵਿੱਚ, 2015 ਵਿੱਚ, 2016 ਵਿੱਚ ਜਾਂ 2020 ਵਿੱਚ?
ਤਾਂ 19 ਦਾ ਰਾਈਟ ਆਨਸਰ ਕੀ ਆਊਗਾ? 2015 ਵਿੱਚ। ਪੈਪਸੂ ਨੂੰ ਕਿਹੜੇ ਸਾਲ ਪੰਜਾਬ ਵਿੱਚ ਮਿਲਾ ਦਿੱਤਾ ਗਿਆ ਹੈਗਾ? 1946, 1960, 1956 ਜਾਂ 1950? ਤਾਂ ਇਸ ਦਾ ਰਾਈਟ ਆਨਸਰ ਕੀ ਆਊਗਾ? 1956। ਪੈਪਸੂ ਨੂੰ ਕਿਹੜੇ ਸਾਲ ਮਿਲਾ ਦਿੱਤਾ ਗਿਆ? 1956 ਵਿੱਚ ਮਿਲਾ ਦਿੱਤਾ ਗਿਆ ਜਾਂ 56 ਵਿੱਚ ਮਿਲਾ ਦਿੱਤਾ ਗਿਆ। ਇਹ ਕੀ ਸੀ? ਇਹ ਇੱਕ ਰਾਜਾਂ ਦਾ ਸੰਘ ਸੀ ਜੋ ਕਿ 1948 ਤੋਂ ਲੈ ਕੇ 1956 ਤੱਕ ਸਾਹਮਣੇ ਆਇਆ। ਉਸ ਤੋਂ ਬਾਅਦ ਇਹਨੂੰ ਪੰਜਾਬ ਵਿੱਚ ਮਿਲਾ ਦਿੱਤਾ ਗਿਆ। ਤਾਂ ਇਹਨੂੰ ਪੈਪਸੂ ਨੂੰ ਕੀ ਕਹਿੰਦੇ ਆ? ਪਟਿਆਲਾ ਔਰ ਪੰਜਾਬ ਪੂਰਬ ਰਾਜਾ ਸੰਘ ਕਹਿੰਦੇ ਆ ਇਸ ਨੂੰ। ਨੈਕਸਟ, ਭਾਰਤ ਦੇ ਪੁਲਾੜ ਪ੍ਰੋਗਰਾਮ ਦਾ ਪਿਤਾਮਾ ਕੌਣ ਹੈ? ਵਿਕਰਮ ਸਾਰਾਭਾਈ, ਸਤੀਸ਼ ਧਵਨ, ਡਾਕਟਰ ABJ Abdul Kalam ਜਾਂ ਕਸਤੂਰੀ ਰੰਜਨ? ਤਾਂ ਇਹਦਾ ਰਾਈਟ ਆਨਸਰ ਕੀ ਆਊਗਾ? ਵਿਕਰਮ ਸਾਰਾਭਾਈ। ਭਾਰਤ ਦੇ ਪੁਲਾੜ ਪ੍ਰੋਗਰਾਮ ਦਾ ਪਿਤਾਮਾ ਕੌਣ ਹੈ? ਵਿਕਰਮ ਸਾਰਾਭਾਈ। ਨੈਕਸਟ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਅਤੇ ਲਾਰਡ ਹਾਰਡਿੰਗ ਵਿਚਕਾਰ ਲਾਹੌਰ ਦੀ ਸੰਧੀ ਕਦੋਂ ਹੋਈ ਸੀ? 19 ਮਾਰਚ 1845 ਨੂੰ ਹੋਈ ਸੀ, 19 ਮਾਰਚ 1849 ਨੂੰ ਹੋਈ ਸੀ, 9 ਮਾਰਚ 1849 ਨੂੰ ਹੋਈ ਸੀ ਜਾਂ 29 ਮਾਰਚ 1845 ਨੂੰ ਹੋਈ ਸੀ? ਤਾਂ ਕਦੋਂ ਹੋਈ ਸੀ? ਰਾਈਟ ਆਨਸਰ ਥਰਡ, 9 ਮਾਰਚ 1849 ਨੂੰ ਮਹਾਰਾਜਾ ਰਣਜੀਤ ਅਤੇ ਲਾਰਡ ਹਾਰਡਿੰਗ ਦੇ ਵਿਚਕਾਰ ਲਾਹੌਰ ਦੀ ਸੰਧੀ ਹੋਈ ਸੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਆਪਾਂ, ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜਾ ਹਰ ਸਾਲ ਖਾਲਿਸਤਾਨ ਕਦੋਂ ਮਨਾਉਂਦੇ ਨੇ? 28 ਦਸੰਬਰ, 28 ਸਤੰਬਰ ਜਾਂ 28 ਦਸੰਬਰ ਜਾਂ 28 ਅਕਤੂਬਰ ਜਾਂ 28 ਨਵੰਬਰ? ਤਾਂ ਇਹਦਾ ਨਹੀਂ, 24 ਨਵੰਬਰ। ਤਾਂ ਰਾਈਟ ਆਨਸਰ ਕੀ ਆਊਗਾ? 24 ਨਵੰਬਰ ਇਸ ਕੁਐਸਚਨ ਦਾ ਰਾਈਟ ਆਨਸਰ ਹੋਊਗਾ। ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਕਦੋਂ ਹੁੰਦਾ ਬਈ? ਇਹ ਹੁੰਦਾਗਾ 24 ਨਵੰਬਰ ਨੂੰ ਹੁੰਦਾਗਾ। ਨੈਕਸਟ ਦੀ ਕੁਐਸਚਨ ਦੀ ਗੱਲ ਕਰੀਏ ਆਪਾਂ, ਕੁੰਵਰ ਸਿੰਘ 1857 ਦੇ ਵਿਦਰੋਹ ਸਮੇਂ ਕਿਹੜੇ ਰਾਜ ਵਿੱਚ ਵਿਦਰੋਹ ਦਾ ਨੇਤਾ ਸੀ? ਯੂਪੀ, ਬਿਹਾਰ, ਮੱਧ ਪ੍ਰਦੇਸ਼ ਜਾਂ ਬੰਗਾਲ? ਤਾਂ ਇਹਦਾ ਰਾਈਟ ਆਨਸਰ ਕੀ ਆਊਗਾ? ਰਾਈਟ ਆਨਸਰ 2, ਬਿਹਾਰ। ਕੁੰਵਰ ਸਿੰਘ 1857 ਦੇ ਵਿਦਰੋਹ ਦੇ ਸਮੇਂ ਕਿਹੜੇ ਰਾਜ ਦਾ ਵਿਦਰੋਹ ਦਾ ਨੇਤਾ ਸੀ? ਬਿਹਾਰ ਦਾ ਸੀ। ਤਾਂ ਜੇ ਆਪਾਂ ਕੁਐਸਚਨ ਦੀ ਗੱਲ ਕਰੀਏ ਕਿ ਸਭ ਤੋਂ ਪਹਿਲਾ ਸ਼ਹੀਦ ਕੌਣ ਸੀ ਜਾਂ ਵਿਦਰੋਹ ਕਿਹਨੇ ਕੀਤਾ ਸੀ, ਤਾਂ ਉਹ ਕੀਤਾ ਸੀ ਮੰਗਲ ਪਾਂਡੇ ਨੇ 1857 ਦੀ ਕ੍ਰਾਂਤੀ ਦੇ ਵਿੱਚ। ਨੈਕਸਟ ਕੁਐਸਚਨ, ਫੀਫਾ ਦਾ ਹੁਣ ਪ੍ਰਧਾਨ ਕੌਣ ਹੈ? ਸੈਪ ਬਲੈਟਰ, ਗਿਆਨੀ ਇਨਫੈਂਟਿਨੋ, ਡਿਆਗੋ ਮਾਰਾਡੋਨਾ ਜਾਂ ਪੇਲੇ? ਤਾਂ ਫੀਫਾ ਦਾ ਹੁਣ ਪ੍ਰਧਾਨ ਕੌਣ ਆ? ਫੀਫਾ ਦਾ ਪ੍ਰਧਾਨ ਆ ਹੁਣ ਗਿਆਨੀ ਇਨਫੈਂਟਿਨੋ। ਨੈਕਸਟ ਕੁਐਸਚਨ, ਗਾਂਧੀ ਇਰਵਿਨ ਪੈਕਟ ਕਿਸ ਸਾਲ ਹਸਤਾਖਰ ਹੋਇਆ ਸੀ? 1913 ਵਿੱਚ, 1921 ਵਿੱਚ, 1929 ਵਿੱਚ ਜਾਂ 1931 ਵਿੱਚ? ਗਾਂਧੀ ਇਰਵਿਨ ਪੈਕਟ ਯਾਨੀ ਕਿ ਇਹਦੇ ਕਦੋਂ ਹਸਤਾਖਰ ਕੀਤੇ ਗਏ ਸੀਗੇ? ਤਾਂ ਇਸ ਦਾ ਰਾਈਟ ਆਨਸਰ ਕੀ ਆਊਗਾ? 1931 ਦੇ ਵਿੱਚ ਗਾਂਧੀ ਇਰਵਿਨ ਪੈਕਟ।
ਨੈਕਸਟ ਕੁਐਸਚਨ, ਬੇਕਿੰਗ ਸੋਡਾ। ਇਹ ਸਾਇੰਸ ਨਾਲ ਰਿਲੇਟਡ ਆ ਗਏ ਕੁਝ ਕੁਐਸਚਨ, ਕਿਉਂਕਿ ਆਪਾਂ ਨੂੰ ਸਾਇੰਸ ਵੀ ਥੋੜ੍ਹੀ ਬਹੁਤੀ ਦਿੱਤੀ ਜਾਂਦੀ ਹੈ ਪੇਪਰ ਦੇ ਵਿੱਚ। ਬੇਕਿੰਗ ਸੋਡੇ ਦਾ ਕੈਲਸ਼ੀਅਮ ਨਾਮ ਦੱਸੋ। Calcium phosphate, calcium chloride, baker ਦਾ ਖਮੀਰ ਜਾਂ ਸੋਡੀਅਮ ਬਾਈਕਾਰਬੋਨੇਟ। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਕੀ ਆਊਗਾ? Sodium bicarbonate. Next question, Bharat ਦੇ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਅੱਗੇ ਕਿਸ ਨੇ ਪ੍ਰੀਐਮਬਲ ਬਣਾਉਣ ਦੀ ਸਲਾਹ ਦਿੱਤੀ ਸੀ? ਜਵਾਹਰ ਲਾਲ ਨਹਿਰੂ ਨੇ, ਬੀ ਆਰ ਅੰਬੇਡਕਰ ਨੇ, ਮਹਾਤਮਾ ਗਾਂਧੀ ਨੇ, ਬੀ ਐਨ ਰਾਏ ਨੇ। ਹਾਂਜੀ, ਰਾਈਟ ਆਨਸਰ ਕੀ ਆਊਗਾ? ਜਵਾਹਰ ਲਾਲ ਨਹਿਰੂ। ਭਾਰਤ ਦੇ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਅੱਗੇ ਕਿਸ ਨੇ ਪ੍ਰੀਐਮਬਲ ਬਣਾਉਣ ਦੀ ਸਲਾਹ ਦਿੱਤੀ ਸੀ? ਤਾਂ ਰਾਈਟ ਆਨਸਰ ਜਵਾਹਰ ਲਾਲ ਨਹਿਰੂ। ਪਲਾਸਟਿਕ ਉਦਯੋਗ ਵਿੱਚ PVC ਦਾ ਕੀ ਮਤਲਬ ਹੈ? ਪੋਲੀਵਿਨਾਈਲ ਕਾਰਬੋਨੇਟ, ਫੋਸਫੋਵਿਨਾਈਲ ਕਲੋਰਾਈਡ, ਪੋਲੀਵਿਨਾਈਲ ਕਲੋਰਾਈਡ ਜਾਂ ਪੋਲੀਵਿਨਾਈਲ ਕਲੋਵੰਜਿਨ। ਤਾਂ ਇਸ ਦਾ ਰਾਈਟ ਆਨਸਰ ਕੀ ਆਊਗਾ? Polyvinyl chloride. Right answer third, polyvinyl chloride. Next question, Roza Sharif Urs ਮੇਲਾ ਇਹਨਾਂ ਵਿੱਚੋਂ ਕਿਸ ਥਾਂ ਉੱਤੇ ਮਨਾਇਆ ਜਾਂਦਾ ਹੈ? ਮਲੇਰਕੋਟਲਾ, ਸਰਹੰਦ, ਕਾਦੀਆਂ ਜਾਂ ਜਗਰਾਉਂ? ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਕੀ ਆਊਗਾ? ਰੋਜ਼ਾ ਸ਼ਰੀਫ ਮੇਲਾ ਕਦੋਂ ਮਨਾਇਆ ਜਾਂਦਾ ਗਾ? ਤਾਂ ਇਹ ਮਨਾਇਆ ਜਾਂਦਾ ਗਾ ਸਰਹੰਦ ਦੇ ਵਿੱਚ ਮਨਾਇਆ ਜਾਂਦਾ ਗਾ। ਕਿਸ ਥਾਂ ਤੇ? ਸਰਹੰਦ ਦੇ। ਹਾਂਜੀ, ਜਿਹੜਾ ਆਪਾਂ ਨੈਕਸਟ ਕੁਐਸਚਨ ਕਰਾਂਗੇ, ਉਹ ਇੱਕ ਪੰਜਾਬੀ ਲੈਂਗੁਏਜ ਦੇ ਕੁਆਲੀਫਾਈ ਨੇਚਰ ਦਾ ਟੈਸਟ ਰਹੂਗਾ, ਜਿਹਦੇ ਵਿੱਚ ਆਪਾਂ 10 ਕੁਐਸਚਨ ਇਨਕਲੂਡ ਕੀਤੇ ਗਏ ਨੇ। ਓਨਲੀ 10 ਕੁਐਸਚਨ ਬਾਕੀ ਨੇ, ਤਾਂ ਉਹ ਕਰਦੇ ਹਾਂ ਆਪਾਂ ਧਿਆਨ ਨਾਲ। ਸ਼ੋਲੇ ਦਾ ਵਿਰੋਧੀ ਸ਼ਬਦ ਕੀ ਹੈ? ਇਹ ਆਪਾਂ ਸਟੂਡੈਂਟਸ ਆਪਣੇ ਆਪਣੀ ਕੁਐਸਚਨ ਤਿਆਰ ਕੀਤੇ, ਇਹ ਪ੍ਰੀਵੀਅਸ ਈਅਰ ਪੇਪਰ ਦੇ ਵਿੱਚੋਂ ਹੀ ਲਏ ਗਏ ਨੇ, ਜੋ ਕਿ ਬਹੁਤ ਹੀ ਇੰਪੋਰਟੈਂਟ ਰਹਿਣ ਵਾਲੇ ਨੇ। ਸ਼ੋਲੇ ਦਾ ਵਿਰੋਧੀ ਸ਼ਬਦ ਹੈ ਤੇਜ਼, ਡਰਾਕਲ, ਹੁਸ਼ਿਆਰ ਜਾਂ ਸੁਸਤ। ਤਾਂ ਇਸ ਦਾ ਰਾਈਟ ਆਨਸਰ ਕੀ ਆਊਗਾ? ਹੁਸ਼ਿਆਰ। ਆਪਾਂ ਕਹਿ ਦਿੰਦੇ ਹਾਂ ਇਹ ਤਾਂ ਬਾਹਲਾ ਸ਼ੋਲਾ, ਤਾਂ ਇਸ ਕਰਕੇ ਇਹਦਾ ਵਿਰੋਧੀ ਸ਼ਬਦ ਕੀ ਹੋ ਜਾਊਗਾ? ਹੁਸ਼ਿਆਰ। ਉਹ ਪਾਠ ਜੋ ਸ਼ੁਰੂ ਤੋਂ ਅੰਤ ਤੱਕ ਅਰੁਕ ਕੀਤਾ ਜਾਂਦਾ ਹੈ ਤਾਂ ਕੀ ਕਿਹਾ ਜਾਂਦਾ ਹੈ? ਅਖੰਡ ਪਾਠ, ਸਮੁੱਚਾ ਪਾਠ, ਅਖੰਡ ਪਾਠ ਜਾਂ ਪਾਠ। ਤਾਂ ਇਸ ਦਾ ਕੀ ਰਾਈਟ ਆਨਸਰ ਆਊਗਾ? ਅਖੰਡ ਪਾਠ। ਥਰਡ ਇਸ ਦਾ ਰਾਈਟ ਆਨਸਰ ਆਊਗਾ। ਜੋ ਕਿ ਸ਼ੁਰੂ ਤੋਂ ਅੰਤ ਤੱਕ ਬਿਨਾਂ ਰੁਕੇ ਕੀਤਾ ਜਾਂਦਾ ਹੈਗਾ, ਤਾਂ ਉਸ ਨੂੰ ਅਖੰਡ ਪਾਠ ਕਿਹਾ ਜਾਂਦਾ ਹੈਗਾ। Right answer third. Next question, ਆਕੜ ਦਾ ਵਿਰੋਧੀ ਸ਼ਬਦ ਹੈ? ਹੰਕਾਰ, ਈਗੋ, ਅਭਿਮਾਨ, ਹਲੀਮੀ। ਤਾਂ ਆਕੜ ਦਾ ਵਿਰੋਧੀ ਸ਼ਬਦ ਕੀ ਹੋਊਗਾ?
ਅਭਿਮਾਨ। Right answer third. Next question, ਉਖਲੀ ਵਿੱਚ ਸਿਰ ਦਿੱਤਾ ਅਖਾਣ ਨੂੰ ਪੂਰਾ ਕਰੋ। ਸੱਟਾਂ ਦਾ ਕੀ ਡਰ, ਦੂਸਰਾ ਗੁਆਂਢੀਆਂ ਦਾ ਕੀ ਡਰ, ਮੱਤਾ ਪਾਉਣਾ ਮੱਤਾ ਜਾਂ ਮੋਲਿਆਂ ਦਾ ਕੀ ਡਰ। ਉਖਲੀ ਵਿੱਚ ਸਿਰ ਦਿੱਤਾ ਦਾ ਅਖਾਣ ਕੀ ਹੈ ਉਹ ਸਟੂਡੈਂਟਸ? ਇਹਦਾ ਰਾਈਟ ਆਨਸਰ ਫੋਰਥ, ਮੋਲਿਆਂ ਦਾ ਕੀ ਡਰ। ਉਸ ਤੋਂ ਨੈਕਸਟ ਕੁਐਸਚਨ, ਅੱਗੇ ਲਿਖੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਚੁਣਨਾ ਗਾ। ਪੈਦਲ ਸਫ਼ਰ ਕਰਨ ਵਾਲਾ ਮੁਸਾਫਿਰ ਕਹਿੰਦੇ ਹਾਂ ਆਪਾਂ, ਪੰਧ ਕਹਿੰਦੇ ਹਾਂ, ਪਾਂਧੀ ਕਹਿੰਦੇ ਹਾਂ ਜਾਂ ਸਫਰੀ ਕਹਿੰਦੇ ਹਾਂ। ਤਾਂ ਰਾਈਟ ਆਨਸਰ ਕੀ ਆਊਗਾ? ਪਾਂਧੀ। ਪੈਦਲ ਸਫ਼ਰ ਕਰਨ ਵਾਲੇ ਨੂੰ ਕੀ ਕਹਿੰਦੇ ਆ ਆਪਾਂ? ਪਾਂਧੀ। ਨੈਕਸਟ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਇਹ ਸ਼ਬਦ ਕਿਸ ਮਹਾਨ ਸ਼ਖਸੀਅਤ ਦੇ ਹਨ? ਗੁਰੂ ਗੋਬਿੰਦ ਸਿੰਘ ਜੀ ਦੇ, ਭਗਤ ਕਬੀਰ ਜੀ ਦੇ, ਬਾਬਾ ਫਰੀਦ ਜੀ ਦੇ ਜਾਂ ਗੁਰੂ ਨਾਨਕ ਦੇਵ ਜੀ ਦੇ? ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਇਹ ਸ਼ਬਦ ਕਿਹੜੇ ਮਹਾਨ ਸ਼ਖਸੀਅਤ ਦੇ ਹਨ? ਤਾਂ ਇਹਦਾ ਰਾਈਟ ਆਨਸਰ ਕੀ ਆਊਗਾ? 4 ਇਸ ਦਾ ਰਾਈਟ ਆਨਸਰ, ਗੁਰੂ ਨਾਨਕ ਦੇਵ ਜੀ। ਹਾਂਜੀ ਸਟੂਡੈਂਟਸ, ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ, ਸ਼ੇਅਰ ਚੈਨਲ ਨੂੰ ਜ਼ਰੂਰ ਕਰ ਲਵੋ। ਜੇ ਤੁਸੀਂ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਕਿਉਂਕਿ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਅਪਡੇਟ ਦਿੰਦੇ ਰਹਿੰਦੇ ਹੈਗੇ। ਕੋਈ ਵੀ ਅਪਡੇਟ ਆਉਂਦੀ ਆ ਤੇ ਫ੍ਰੀ ਆਫ ਕੋਸਟ ਤਿਆਰੀ ਕਰਵਾਈ ਜਾਂਦੀ ਆ। ਤੇ ਜੋ ਵੀ ਆਪਣੀ ਕਲਾਸ ਦਾ ਇਹ PDF ਆ, ਇਹ ਤੁਹਾਨੂੰ ਟੈਲੀਗ੍ਰਾਮ ਲਿੰਕ ਤੇ ਸ਼ੇਅਰ ਵੀ ਕੀਤਾ ਜਾਊਗਾ। ਨੈਕਸਟ ਕੁਐਸਚਨ, ਹਾਂਜੀ, ਨੈਕਸਟ ਕੁਐਸਚਨ, ਸਿੱਖ ਇਤਿਹਾਸ ਵਿੱਚ ਸ਼ਹੀਦ ਹੋਣ ਵਾਲੇ ਪਹਿਲੇ ਗੁਰੂ ਕੌਣ ਸੀ? ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ? ਤਾਂ ਸਿੱਖ ਇਤਿਹਾਸ ਵਿੱਚ ਪਹਿਲੇ ਸ਼ਹੀਦ ਕੌਣ ਸੀ? ਗੁਰੂ ਅਰਜਨ ਦੇਵ ਜੀ। ਰਾਈਟ ਆਨਸਰ ਦੂਸਰਾ, ਗੁਰੂ ਅਰਜਨ ਦੇਵ ਜੀ ਸਿੱਖ ਇਤਿਹਾਸ ਵਿੱਚ ਪਹਿਲੇ ਸ਼ਹੀਦ ਸੀ। ਨੈਕਸਟ ਕੁਐਸਚਨ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁੱਲ ਕਿੰਨੀਆਂ ਬਾਣੀਆਂ ਸਨ? 5894, 5874, 5984 ਜਾਂ 6000? ਤਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੀਆਂ ਬਾਣੀਆਂ ਨੇ? 5894 ਟੋਟਲ ਬਾਣੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਨੈਕਸਟ, ਚੰਦੂ ਸ਼ਾਹ ਕਿਹੜੇ ਸਿੱਖ ਗੁਰੂ ਦੇ ਸਮਕਾਲੀ ਸੀ? ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜਾਂ ਗੁਰੂ ਗੋਬਿੰਦ ਸਿੰਘ ਜੀ? ਤਾਂ 40 ਦਾ ਰਾਈਟ ਆਨਸਰ ਕੀ ਆਊਗਾ? ਗੁਰੂ ਅਰਜਨ ਦੇਵ ਜੀ। ਹਾਂਜੀ, ਅੱਜ ਦੀ ਕਲਾਸ ਆਪਣੀ ਇੱਥੇ ਖਤਮ ਹੁੰਦੀ ਆ। ਤਾਂ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।